ਵਾਹਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ
ਜ਼ੋਰ ਨਾਲ ਬੋਲ, ਜ਼ੋਰ ਨਾਲ।
ਸਤਨਾਮ ਵਾਹਿਗੁਰੂ ਸਤ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਿੱਥੇ ਬੱਤੋ, ਕਿੱਥੇ ਲਾ ਤੂੰ ਥੋੜਾ ਥੋੜਾ ਗੋਲ ਕੇ।
ਤੂੰ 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 ਫੁੱਲ ਕੇ ਤੋੜਿਆ? ਹੱਥ 'ਚ ਕੀ ਫੜਿਆ? ਇੱਕ ਤੋੜਿਆ।
ਆਹੀ
ਫੁੱਲ ਸੋਹਣੇ ਨਹੀਂ ਲੱਗਦੇ
ਤੱਕ ਮਤਕ ਮਤਕ ਤਕ ਮਤਕ
ਹੈਂ? ਟਮਕ ਟਮਕ।
ਤਕ ਮਤਕ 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 ਤਕ ਮਤਕ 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 ਤਕ ਮਤਕ ਤਕ
ਤੇ ਸਕੂਲ ਨਹੀਂ ਜਾਣਾ? ਇੱਧਰ ਦੱਸ ਮੈਨੂੰ, ਦੱਸ, ਸਕੂਲ ਨਹੀਂ ਜਾਣਾ ਕਿਉਂ?
ਕਿਹੜੇ ਸਕੂਲ ਜਾਣਾ, ਕਿੱਥੇ?
ਤੇਰਾ ਨਾਮ ਕੀ ਹੈ?
ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ। ਤੇਰੇ ਡੈਡੀ ਦਾ ਕੀ ਨਾਮ?
ਪੁੱਤਕਾ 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 ਪੁੱਤਕਾ
ਉਹ ਇੰਨਾ ਤਾਂ ਪਤਾ ਪੁਰਤਗਾਲ ਹੈ। ਉਹਦਾ ਉਹਦਾ ਨਾਮ ਕੀ ਤੇਰੇ ਡੈਡੀ ਦਾ?
ਪੁੱਤਕਾ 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 ਪੁੱਤਕਾ
ਵੀਡੀਓ
ਤੇਰੇ ਡੈਡੀ ਦਾ ਨਾਮ ਕੀ?
ਪੁੱਤਕਾ ਪੁੱਤਕਾ।
ਮੰਮੀ ਦਾ ਨਾਮ ਕੀ?
ਘਰ ਦੇ ਘਰ ਦੇ।
ਤੇਰੀ ਮੰਮੀ ਦਾ ਨਾਮ ਕੀ ਹੈਂ? ਜਾ ਤੈਨੂੰ ਪਤਾ ਹੀ ਮੰਮਾ ਥੋੜ੍ਹਾ।
ਮਮਾ
ਉਹਦਾ ਨਾਮ ਕੀ ਹੈ?
ਕਿਨ ਹਾਂ।
ਕਿਰਨ। ਕਿਰਨ ਕੌਰ।
ਕਿਨ ਕੋ।
ਅੱਛਾ, ਤੇਰੇ ਨਾਨੂ ਦਾ ਨਾਨੂ ਦਾ ਕੀ ਨਾਮ ਹੈਂ? ਅੱਜ ਬਰਫ਼ ਡਿੱਗੀ ਤੁਹਾਡੇ ਘਰ?
ਹਮ
ਕਿੰਨੀ? ਕਿੱਦਾਂ ਆਂਦੀ ਸੀ? ਅੱਛਾ, ਤੂੰ ਨਹਾਤਾ ਹੀ? ਨਾਲੇ ਕਹਿੰਦੇ ਤੂੰ ਦੁੱਧ ਵੇਚਿਆ ਕਰਨਾ।
ਉਹ ਮੈਨੂੰ ਮੋਲ ਜਾਂਦਾ।
ਉਹ ਚੱਲ ਗਿਆ।
ਉਹਦਾ ਨਾਂ ਕੀ ਹੈ?
ਬਿੱਟੂ।
ਇੱਧਰ ਬੋਲ, ਇੱਧਰ।
ਬਿੱਟੂ।
ਬਿੱਟੂ ਬਿਜਲੀ ਵਾਲਾ।
ਬਿਜਲਾ ਬਿੱਟੂ।
ਕੀ ਨਾਂ ਉਹਦਾ?
ਬਿੱਟੂ ਬਿੱਟੂ, ਮੈਂ ਦੁੱਧ ਲਾ ਲਾ।
ਤੂੰ ਦੁੱਧ ਵੇਚਿਆ ਕਰਨਾ ਹੁਣ ਕਹਿੰਦੇ।
ਹਾਂ।
ਕਿੱਦਾਂ ਕਿੱਦਾਂ ਵੇਚਿਆ ਕਰਨਾ ਦੁੱਧ?
ਦੁੱਧ ਲੈ ਲਓ, ਦੁੱਧ ਲੈ ਲਓ।
ਅੱਛਾ, ਤੇ ਪੱਠੇ ਹੀ ਪਾਇਆ ਕਰਨੇ ਤੂੰ?
ਠੀਕ ਹੈ।
ਗਾਈ ਵੀ ਰੱਖਣੀ ਕਿ ਮੱਝ?
ਗਾय ਰੱਖੀ।
ਗੋਹਾ ਸੁੱਟਣਾ, ਗੋਹਾ ਸੁੱਟਣਾ ਪਿਆ ਕਰਨਾ ਤੈਨੂੰ।
ਕਿੰਨੀਆਂ ਕਿੰਨੀਆਂ ਕਿੰਨੀਆਂ?
ਬੜਾ ਛੋਟਾ ਮੈਂ।
ਕਿਤਨਾ?
ਤੂੰ ਲਿਬੜ ਵੀ ਜਾਇਆ ਕਰਨਾ ਗੋਹੇ ਨਾਲ।
ਨਹੀਂ ਨਹੀਂ ਬਣਾਵੇ।
ਤੇਰੇ ਸਿਰ ਤੇ ਗੋਹਾ ਰੱਖਣਾ, ਤੇਰੇ ਤੇ ਟੋਕਰਾ।
ਤੇ ਕੋਇਆ।
ਆਹੋ।
ਅਈ ਹੋ ਜਾਣੀ ਫਿਰ। ਅਈ ਕਿੱਦਾਂ ਹੈ ਨੀ?
ਆਈ
ਅਈ ਥੱਲੇ ਤੋਂ ਹੋ ਗਿਆ।
ਗਾਈ ਗਾਈ ਕਿੱਦਾਂ ਬੋਲਦੀ?
ਆ
ਮੈਂ ਨਹੀਂ। ਕਿੱਦਾਂ ਬੋਲਦੀ?
ਉੱਥੇ ਇੱਧਰ ਹੋ, ਇੱਧਰ ਇੱਧਰ।
ਇਹਦਾ ਵਾਈ ਕਰ ਦਿਆ।
ਇੱਦਾਂ ਆਵਾਜ਼ ਕਰਦੀ ਆ। ਦੁੱਧ ਕਿੱਦਾਂ ਪੀਆ ਕਰਨਾ ਤੇ ਕੱਢਿਆ ਕਿੱਦਾਂ ਕਰਨਾ ਗਾਈ ਦਾ ਦੁੱਧ? ਓਏ ਧਾਰਾ ਤੂੰ ਧਾਰ ਕੱਢ ਲੈਣਾ? ਥੱਕਦੀਆਂ ਨਹੀਂ ਬਾਹਾਂ ਤੇਰੀਆਂ? ਤੇਰੀਆਂ ਬਾਹਾਂ ਨਹੀਂ ਥੱਕਦੀਆਂ? ਚੱਲ ਡੋਲੇ ਦਿਖਾ ਦੇ ਫਿਰ ਆਪਣੇ ਅੱਜ। ਓਏ ਭੈਣ ਦੀ ਆ ਭਲਵਾਨ, ਓਏ ਡੋਲੇ ਵੱਡੇ ਵੱਡੇ ਡੋਲੇ। ਦੂਜਾ ਡੋਲਾ।
ਦੂਜਾ ਨਹੀਂ ਦਿਖਾਇਆ।
ਓਏ ਦੂਜਾ ਤੇ ਦਿਖਾ। ਉਹ ਤੇਰੇ ਯਾਰ ਦਾ ਫੋਨ ਆ ਗਿਆ। ਕੀ ਨਾਂ ਤੇਰੇ ਯਾਰ ਦਾ? ਹੈਲੋ ਕਰ।
ਹੈਲੋ।
ਕੱਟਤਾ ਤੂੰ?
ਹਾਂ।
ਚੱਲ ਲਾ ਦੇ ਤੂੰ ਦੁਬਾਰਾ ਲਾ ਦੇ।
ਬੋਲ ਫੋਨ।
ਬਹਿ ਕੇ ਗੱਲ ਕਰ।
ਹੈਲੋ।
ਲੈ ਮੈਂ ਚੱਕਦਾ ਨਾ ਤੈਨੂੰ। ਉਹ ਇੱਥੋਂ ਚੱਕ, ਇਹ ਇੱਥੋਂ। ਹੈਲੋ ਕਰ।
ਹੈਲੋ, ਕਿੱਥੇ ਤੂੰ? ਇੱਥੇ ਹੈ।
ਕਰ ਗੱਲ।
ਕੀ ਕਿਹੜਾ ਹੁਣ ਆਇਆ? ਤੂੰ ਕਿੱਥੇ ਹੈ? ਕਿੱਥੇ ਆ ਤੂੰ? ਕਿਹਦੇ ਫੋਨ ਆਇਆ? ਕਿਹੜਾ ਫੋਨ ਹੈ?
ਤੇਰਾ ਯਾਰ ਦਾ ਫਰੈਂਡ ਦਾ ਫੋਨ ਆਇਆ, ਗੱਲ ਕਰ। ਤੇਰੇ ਤੋਂ ਉੱਧਰ ਗਿਆ ਉਹ।
ਇਹ ਫੋਨ ਫੋਨ ਕੋ ਹੈਂ?
ਫਰੈਂਡ ਕੋਲ ਨਹੀਂ ਜਾਣਾ? ਹੈਲੋ ਕਰ।
ਇਹ ਫੋਨ ਫੋਨ ਕੇ ਜਾਣਾ ਹੈ।
ਜਾ ਫਿਰ, ਉਹ ਫਰੈਂਡ ਨਹੀਂ ਜਾਣਾ, ਜਾ ਫਿਰ। ਉਹ ਤੇ ਮੰਮੀ ਤੇਰੇ ਨੇ ਮਾਰਨਾ। ਹੈਲੋ ਕਰ ਮੈਨੂੰ।
ਵਾਹਿ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਜ਼ੋਰ ਨਾਲ ਬੋਲ, ਜ਼ੋਰ ਨਾਲ।
ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤ
ਕਿੱਥੇ ਬੱਚਾ, ਕਿੱਥੇ ਲਾ ਤੂੰ? ਥੋੜਾ ਥੋੜਾ ਗੋਲ ਗੋਲ ਕੇ
ਤੂੰ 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 ਫੁੱਲ ਕੇ ਤੋੜਿਆ? ਹੱਥ 'ਚ ਕੀ ਫੜਿਆ? ਇੱਕ ਤੋੜਿਆ।
ਆਈ।
ਫੁੱਲ ਸੋਹਣੇ ਨਹੀਂ ਲੱਗਦੇ
ਤੱਕ ਮਤਕ ਮਤਕ ਤਕ ਮਤਕ
ਹੈਂ? ਟਮਕ ਟਮਕ।
ਤਕ ਮਤਕ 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 ਤਕ ਮਤਕ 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 ਤਕ ਮਤਕ ਤਕ ਮਤਕ ਮਤਕ।
ਤੇ ਸਕੂਲ ਨਹੀਂ ਜਾਣਾ? ਇੱਧਰ ਦੱਸ ਮੈਨੂੰ, ਦੱਸ, ਸਕੂਲ ਨਹੀਂ ਜਾਣਾ ਕਿਉਂ?
ਕਿਹੜੇ ਸਕੂਲ ਜਾਣਾ, ਕਿੱਥੇ?
ਤੇਰਾ ਨਾਮ ਕੀ ਹੈ?
ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ। ਤੇਰੇ ਡੈਡੀ ਦਾ ਕੀ ਨਾਮ?
ਪੁੱਤਕਾ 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 ਪੁੱਤਕਾ
ਉਹ ਇੰਨਾ ਤਾਂ ਪਤਾ ਪੁਰਤਗਾਲ ਹੈ। ਉਹਦਾ ਉਹਦਾ ਨਾਮ ਕੀ ਤੇਰੇ ਡੈਡੀ ਦਾ?
ਪੁੱਤਕਾ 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 ਪੁੱਤਕਾ
ਤੇਰੇ ਡੈਡੀ ਦਾ ਨਾਮ ਕੀ?
ਪੁੱਤਕਾ ਪੁੱਤਕਾ।
ਮੰਮੀ ਦਾ ਨਾਮ ਕੀ?
ਘਰ ਤੇ ਜਾ, ਘਰ ਤੇ ਜਾ।
ਤੇਰੀ ਮੰਮੀ ਦਾ ਨਾਮ ਕੀ ਹੈ? ਜਾ ਤੈਨੂੰ ਪਤਾ ਹੀ।
ਮੰਮਾ।
ਮੰਮਾ ਥੋੜਾ, ਉਹਦਾ ਨਾਮ ਕੀ ਹੈ?
ਕਿਨ।
ਕਿਰਨ।
ਹਾਂ।
ਕਿਰਨ ਕੌਰ।
ਕਿਨ ਕੋ।
ਅੱਛਾ, ਤੇਰੇ ਨਾਨੂ ਦਾ?
ਨਾਨੂ ਦਾ ਕੀ ਨਾਮ ਹੈ? ਅੱਜ ਬਰਫ਼ ਡਿੱਗੀ ਤੁਹਾਡੇ ਘਰ? ਕਿੰਨੀ? ਕਿੱਦਾਂ ਆਂਦੀ ਸੀ? ਅੱਛਾ, ਤੂੰ ਨਹਾਤਾ ਹੀ? ਨਾਲੇ ਕਹਿੰਦੇ ਤੂੰ ਦੁੱਧ ਵੇਚਿਆ ਕਰਨਾ।
ਉਹ ਮੈਨੂੰ ਮੋਲ ਗਲਾ।
ਉਹ ਚੱਲ ਗਿਆ।
ਉਹਦਾ ਨਾਂ ਕੀ ਆ?
ਬਿੱਟੂ।
ਇੱਧਰ ਬੋਲ, ਇੱਧਰ।
ਬਿੱਟੂ।
ਬਿੱਟੂ ਬਿਜਲੀ ਵਾਲਾ।
ਬਿਜਲਾ ਬਿੱਟੂ।
ਕੀ ਨਾਂ ਉਹਦਾ?
ਬਿੱਟੂ ਬਿੱਟੂ, ਮੈਂ ਦੁੱਧ ਲਾ ਲਾ।
ਤੂੰ ਦੁੱਧ ਵੇਚਿਆ ਕਰਨਾ ਹੁਣ ਕਹਿੰਦੇ।
ਹਾਂ।
ਕਿੱਦਾਂ ਕਿੱਦਾਂ ਵੇਚਿਆ ਕਰਨਾ ਦੁੱਧ?
ਦੁੱਧ ਲੈ ਲਓ, ਦੁੱਧ ਲੈ ਲਓ।
ਅੱਛਾ, ਤੇ ਪੱਠੇ ਹੀ ਪਾਇਆ ਕਰਨੇ ਤੂੰ?
ਠੀਕ ਹੋਣੇ।
ਗਾਈ ਵੀ ਰੱਖਣੀ ਕਿ ਮੱਝ?
ਗਾय ਰੱਖਣੀ।
ਕਿੰਨੀ ਆ?
ਗੋਹਾ ਸੁੱਟਣਾ, ਗੋਹਾ ਸੁੱਟਣਾ ਪਿਆ ਕਰਨਾ ਤੈਨੂੰ।
ਕਿੰਨੀ ਆ, ਕਿੰਨੀ ਆ?
ਬੜਾ ਛੋਟਾ ਮੈਂ।
ਸੁੱਟਣਾ।
ਤੂੰ ਲਿਬੜ ਵੀ ਜਾਇਆ ਕਰਨਾ ਗੋਹੇ ਨਾਲ।
ਨਹੀਂ ਨਹੀਂ ਬਣਾਵੇ।
ਤੇਰੇ ਸਿਰ ਤੇ ਗੋਹਾ ਰੱਖਣਾ, ਤੇਰੇ ਤੇ ਟੋਕਰਾ।
ਤੇ ਕੋਇਆ।
ਆਹੋ।
ਅਈ ਹੋ ਜਾਣੀ ਫਿਰ ਅਈ। ਕਿੱਦਾਂ ਹੈ ਨੀ?
ਆਈ।
ਅਈ ਥੱਲੇ ਕੋ ਹੋ ਗਿਆ।
ਗਾਈ ਗਾਈ ਕਿੱਦਾਂ ਬੋਲਦੀ?
ਆ।
ਮੈਂ ਨਹੀਂ। ਕਿੱਦਾਂ ਬੋਲਦੀ?
ਉੱਥੇ ਇੱਧਰ ਹੋ, ਇੱਧਰ, ਇੱਧਰ।
ਇਹ ਦਵਾਈ ਕਰ ਦਿਆ।
ਇੱਦਾਂ ਆਵਾਜ਼ ਕਰਦੀ ਆ। ਦੁੱਧ ਕਿੱਦਾਂ ਪੀਆ ਕਰਨਾ ਤੇ ਕੱਢਿਆ ਕਿੱਦਾਂ ਕਰਨਾ ਗਾਈ ਦਾ ਦੁੱਧ? ਓਏ ਧਾਰਾ, ਤੂੰ ਧਾਰ ਕੱਢ ਲੈਣਾ? ਥੱਕਦੀਆਂ ਨਹੀਂ ਬਾਹਾਂ ਤੇਰੀਆਂ? ਤੇਰੀਆਂ ਬਾਹਾਂ ਨਹੀਂ ਥੱਕਦੀਆਂ? ਚੱਲ ਡੋਲੇ ਦਿਖਾ ਦੇ ਫਿਰ ਆਪਣੇ ਅੱਜ। ਓਏ ਭੈਣ ਦੀ ਆ ਭਲਵਾਨ, ਓਏ ਡੋਲੇ, ਵੱਡੇ ਵੱਡੇ ਡੋਲੇ। ਦੂਜਾ ਡੋਲਾ।
ਦੂਜਾ ਨਹੀਂ ਦਿਖਾਇਆ।
ਓਏ ਦੂਜਾ ਤੇ ਦਿਖਾ। ਉਹ ਤੇਰੇ ਯਾਰ ਦਾ ਫੋਨ ਆ ਗਿਆ। ਕੀ ਨਾਂ ਤੇਰੇ ਯਾਰ ਦਾ? ਹੈਲੋ ਕਰ।
ਹੈਲੋ।
ਕੱਟਤਾ ਤੂੰ?
ਹਾਂ।
ਚੱਲ ਲਾ ਦੇ ਤੂੰ, ਦੁਬਾਰਾ ਲਾ ਦੇ।
ਬੋਲ ਫੋਨ।
ਬਹਿ ਕੇ ਗੱਲ ਕਰ।
ਹੈਲੋ।
ਲਿਆ ਮੈਂ ਚੱਕਦਾ ਨਾ ਤੈਨੂੰ। ਉਹ ਇੱਥੋਂ ਚੱਕ, ਇਹ ਇੱਥੋਂ। ਹੈਲੋ ਕਰ।
ਹੈਲੋ, ਕਿੱਥੇ ਤੂੰ? ਇੱਥੇ ਹੈ।
ਕਰ ਗੱਲ।
ਕਿ ਕਿਹੜਾ ਹੁਣ ਆਇਆ? ਤੂੰ ਕਿੱਥੇ ਹੈ? ਕਿੱਥੇ ਆ ਤੂੰ? ਕਿਹਦੇ ਫੋਨ ਆਇਆ? ਕਿਹੜਾ ਫੋਨ ਹੈ?
ਤੇਰਾ ਯਾਰ ਦਾ, ਫਰੈਂਡ ਦਾ ਫੋਨ ਆਇਆ, ਗੱਲ ਕਰ। ਤੇਰੇ ਤੋਂ ਉੱਧਰ ਗਿਆ ਉਹ।
ਇਹ ਫੋਨ ਫੋਨ ਕੋ ਜਾਣਾ।
ਫਰੈਂਡ ਕੋਲ ਨਹੀਂ ਜਾਣਾ?
ਹੈਂ?
ਹੈਲੋ ਕਰ।
ਇਹ ਫੋਨ ਫੋਨ ਕੋ ਜਾਣਾ ਹੈ।
ਜਾ ਫਿਰ, ਉਹ ਫਰੈਂਡ ਨਹੀਂ ਜਾਣਾ, ਜਾ ਫਿਰ। ਉਹ ਤੇ ਮੰਮੀ ਤੇਰੇ ਨੇ ਮਾਰਨਾ। ਹੈਲੋ ਕਰ ਮੈਨੂੰ।